ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਡਿਜ਼ਾਈਨ ਸ਼ੇਅਰ ਕਰ ਰਹੇ ਹਾਂ। ਸੋ ਅੱਜ ਵਾਲਾ ਸੂਟ ਹੈ ਜਿਹੜਾ ਜੀ, ਉਹ ਸਾਰਿਆਂ ਨੇ ਬਹੁਤ ਬਹੁਤ ਪਸੰਦ ਕੀਤਾ। ਬਹੁਤ ਸਾਰੇ ਇਹਦੇ ਵਿਊ ਹੈਗੇ ਆ, ਬਹੁਤ ਸਾਰੇ ਇਨਕੁਆਇਰੀਜ਼ ਹੈਗੀਆਂ ਇਸ ਸੂਟ ਬਾਰੇ। ਸੋ ਸਾਰਿਆਂ ਨੂੰ ਇਹ ਵੀ ਸੀ ਕਿ ਤੁਸੀਂ ਵੀਡੀਓ ਦੇ ਵਿੱਚ ਸ਼ੋਅ ਕਰੋ। ਸੋ ਆਪਾਂ ਇਸੇ ਲਈ ਇਹ ਸੂਟ ਤੁਹਾਨੂੰ ਸ਼ੋਅ ਕਰ ਰਹੇ ਹਾਂ ਜੀ। ਔਰ ਇਹਦੇ ਵਿੱਚ ਆਪਾਂ ਇਹ ਸੂਟ ਦੀ ਡਿਟੇਲਸ ਦੱਸਦੇ ਹਾਂ ਕਿ ਇਹ ਪਿਓਰ ਤੇ ਬਣਿਆ ਹੋਇਆ ਜੀ, ਇਹ ਪ੍ਰੋਪਰ ਹੈਂਡ ਵਰਕ ਹੈ। ਸੋ ਸਾਰਾ ਕੁਝ ਆਪਾਂ ਦਿਖਾਵਾਂਗੇ। ਸੋ ਪਲੀਜ਼ ਜਿਹੜਾ ਵੀ ਕੋਈ ਜਿਵੇਂ ਪਿਕ ਕਹਿੰਦਾ ਹੈਗਾ ਤੁਸੀਂ ਪਿਕ ਭੇਜ ਦਿਓ, ਸੋ ਆਪਾਂ ਪਿਕ ਤਾਂ ਨਹੀਂ ਭੇਜ ਸਕਦੇ। ਸੋ ਤੁਸੀਂ ਇੱਥੇ ਸੂਟ ਧਿਆਨ ਨਾਲ ਦੇਖ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। ਅਗਰ ਇਹਨੂੰ ਸੈਮੀ 'ਚ ਬਣਾਉਂਗੇ ਤੇ ਇਹਦਾ ਪ੍ਰਾਈਸ ਡਿਫਰੈਂਟ ਹੋ ਜਾਊਗਾ ਜੀ, ਪਿਓਰ 'ਚ ਅਲੱਗ ਹੋ ਜਾਊਗਾ। ਐਜ਼ it is ਬਣਾਉਣਾ ਜਾਂ ਤੁਸੀਂ ਇਹ ਦੇਖੋ ਜੀ, ਹੈਂਡ ਵਰਕ ਹੈ ਟੋਟਲ ਹੈ ਜਿਹੜਾ ਕਲਰਫੁਲ ਸਿੱਪੀ ਦਾ ਜਿਹੜਾ ਵਰਕ ਹੋਇਆ ਹੋਇਆ ਜੀ ਉੱਪਰ ਤੱਕ। ਸੋ ਇਸ ਤਰ੍ਹਾਂ ਇਹਦਾ ਵਰਕ ਹੈ ਜੀ। ਔਰ ਇਹ ਜਿਹੜਾ ਅਗਰ ਤੁਸੀਂ ਸਾਡੇ ਤੋਂ ਸਟਿਚ ਵੀ ਨਹੀਂ ਕਰਾਉਂਦੇ ਤਾਂ ਇਹਦੇ ਲਈ ਆਪਾਂ ਨੂੰ ਫੁੱਲ ਬਾਡੀ ਦਾ ਮੈਜ਼ਰਮੈਂਟ ਚਾਹੀਦਾ, ਸੋ ਤਾਂ ਕਿ ਇਹ ਪ੍ਰੋਪਰ ਆ ਜਿਹੜਾ ਵਰਕ ਕੱਟ ਨਾ ਹੋਵੇ ਉੱਪਰੋਂ ਹਿੱਪ, ਚੈਸਟ, ਬਸਟ, ਸੋ ਸਾਰਾ ਸਾਈਜ਼ ਜਿਹੜਾ ਆਪਾਂ ਨੂੰ ਚਾਹੀਦਾ ਹੈਗਾ। ਸੋ ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰਫੁਲ ਸਿੱਪੀ ਨਾਲ ਬਣਿਆ ਹੋਇਆ ਸੂਟ ਹੈ। ਵਿੱਚ ਇਹਦੇ ਇਸ ਤਰ੍ਹਾਂ ਚੈੱਕ ਬਣਿਆ ਹੋਇਆ ਔਰ ਇਹਦਾ ਕਲਰ ਹੈ ਜਿਹੜਾ ਸਕਿਨੀ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਔਰ ਪਿਓਰ ਤੇ ਹੈ ਜੀ ਇਹ। ਇਸ ਤਰ੍ਹਾਂ ਬਾਜੂ ਬਣੇ ਹੋਏ ਹੈ ਜੀ, ਵਿੱਚ ਇਸ ਦੇ ਫਲਾਰ ਨੇ। ਸੋ ਬਹੁਤ ਹੀ ਪਿਆਰਾ ਸੂਟ ਹੈ ਤੇ ਇਹਨੂੰ ਪਸੰਦ ਵੀ ਸਾਰਿਆਂ ਨੇ ਬਹੁਤ ਕੀਤਾ ਹੈਗਾ। ਸੋ ਸਾਰਿਆਂ ਦੀ ਇਹ ਜਿਹੜੀ ਚੁਆਇਸ ਬਣ ਚੁੱਕਿਆ। ਸੋ ਬਹੁਤ ਸਾਰੀਆਂ ਇਨਕੁਆਇਰੀਜ਼ ਹੈ ਜੀ ਇਹਦੀਆਂ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ। ਇਸ ਤਰ੍ਹਾਂ ਜੀ ਇਹ ਪੌਂਚੇ ਤੇ ਆਪਾਂ ਸਟ੍ਰੇਟ ਸਲਵਾਰ ਤੇ ਵਰਕ ਕੀਤਾ। ਅਗਰ ਤੁਸੀਂ ਪਲਾਜ਼ੋ ਬਣਾਉਣਾ ਉਹਦਾ ਡਿਫਰੈਂਟ ਜਿਹੜਾ ਪ੍ਰਾਈਸ ਹੋਊਗਾ। ਸੋ ਸ਼ੇਡ ਆ ਜਿਹੜਾ ਇਹ ਸੇਮ ਹੀ ਹੈ ਜੀ ਜਿਹੜਾ ਤੁਹਾਨੂੰ ਦਿਖ ਰਿਹਾ ਹੈਗਾ। ਸੋ ਇਹਦੇ ਬੈਕ ਤੇ ਕੋਈ ਵਰਕ ਨਹੀਂ ਹੈਗਾ ਜੀ। ਬੈਕ ਬਾਰੇ ਵੀ ਕਾਫੀ ਸੀਗਾ, ਅਗਰ ਤੁਸੀਂ ਕਰਵਾਓਗੇ ਕੁਛ ਸਿੰਪਲ ਆਪਾਂ ਕੁਛ ਬੂਟੀ ਕਰਵਾਉਣੇ ਆ ਤਾਂ ਉਹਦੇ ਚਾਰਜਿਸ ਆ ਜਿਹੜੇ ਅਲੱਗ ਹੋ ਜਾਣਗੇ। ਸੋ ਮੈਨੂੰ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਣੀ ਆ। ਇਹ ਆਪਾਂ ਜੀ ਇੱਥੇ ਹੀ ਇਹਨੂੰ ਜਿਹੜਾ ਕੱਟ ਕਰਤਾ, ਕਿਉਂਕਿ ਜਦੋਂ ਤੁਸੀਂ ਵੀਅਰ ਕਰਦੇ ਹੋ ਤੇ ਇੱਥੋਂ ਜਿਹੜੀ ਇਹ ਚੀਜ਼ ਆ ਪਿਓਰ ਦੇ ਸੂਟਸ ਦੀ ਆਮ ਤੌਰ ਤੇ ਖਰਾਬ ਹੋ ਜਾਂਦੀ ਹੈ। ਸੋ ਆਪਾਂ ਇਹਨੂੰ ਪਹਿਲਾਂ ਹੀ ਜਿਹੜਾ ਉੱਪਰੋਂ ਕੱਟ ਕੱਟ ਕੀਤਾ ਹੋਇਆ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਜੀ, ਔਰਗੈਂਜ਼ਾ ਦਾ ਦੁਪੱਟਾ ਜੀ, ਔਰ ਇਹ ਸਾਰਾ ਸੈਂਟਰ ਇਹਦਾ ਪਲੇਨ ਹੈ ਜੀ। ਦੁਪੱਟੇ ਬਾਰੇ ਵੀ ਕਾਫੀ ਸੀ ਕਿ ਦੁਪੱਟੇ ਤੇ ਸਾਰੇ ਦੇ ਵਿੱਚ ਬੂਟੀ ਹੈ, ਨਹੀਂ ਜੀ, ਓਨਲੀ ਪੱਲਿਆਂ ਤੇ ਇੰਨਾ ਕੁ ਹੀ ਵਰਕ ਕੀਤਾ ਹੋਇਆ ਜੀ।
ਨੀਚੇ ਬਲੂ ਕਲਰ ਦੀ ਅਸੀਂ ਬਲੂ ਕਲਰ ਜ਼ਿਆਦਾ ਹਾਈਲਾਈਟ ਕੀਤਾ, ਸੋ ਮੈਨੂੰ ਜਿਵੇਂ ਪਸੰਦ ਹੈਗਾ ਜੀ। ਔਰ ਨਾਲ ਆਪਾਂ ਬਹੁਤ ਹੀ ਪਿਆਰੀਆਂ ਜਿਹੀਆਂ ਲੇਸਿਸ ਦਿੱਤੀਆਂ ਹੋਈਆਂ। ਸੋ ਆਪਾਂ ਜਿਹੜੀਆਂ ਲੇਸਿਸ ਆ ਉਹ ਵੀ ਬਹੁਤ ਹੀ ਡਿਫਰੈਂਟ ਲਗਾਉਣੇ ਆ, ਆਮ ਲੇਸਿਸ ਨਹੀਂ ਲਗਾਉਂਦੇ। ਇਹਨੂੰ ਪਿੰਕ ਪੀਚ ਜਿਹੜਾ ਕਲਰ ਆ ਉਹ ਆਪਾਂ ਹਾਈਲਾਈਟ ਕੀਤਾ ਹੋਇਆ। ਇਸ ਤਰ੍ਹਾਂ ਇਹਦੇ ਦੁਪੱਟੇ ਨੂੰ ਥੋੜ੍ਹਾ ਜਿਹਾ ਫਿਨਿਸ਼ਿੰਗ ਦਿੱਤੀ ਹੋਈ ਹੈ। ਸੋ ਬਹੁਤ ਹੀ ਪਿਆਰਾ ਸੂਟ ਹੈ ਜੀ, ਦੋਨੋਂ ਸਾਈਡ ਦੁਪੱਟਿਆਂ ਤੇ ਵਰਕ ਹੈ। ਸੋ ਐਜ਼ it is ਬਣਾਉਣੇ ਹੋ, ਕੋਈ ਵੀ ਲਾਈਟ ਪੀਚੀ ਪਿੰਕ ਸ਼ੇਡ ਲੈ ਸਕਦੇ ਹੋ। ਅਗਰ ਤੁਸੀਂ ਸਕਿਨ ਸ਼ੇਡ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਲਾਈਟ ਇੰਨਾ ਕੁ ਲਾਈਟ ਲਿਓ ਕਿਉਂਕਿ ਜਿਹੜਾ ਕਲਰਫੁਲ ਸਿੱਪੀ ਹੈ ਜਿਹੜਾ ਉੱਤੇ ਪ੍ਰੋਪਰ ਜਿਹੜਾ ਉਹਦਾ ਲੁੱਕ ਆਵੇ ਜੀ। ਸੋ ਨੈਕਸਟ ਸੂਟ ਹੈ ਜੀ, ਇਹ ਸੂਟ ਵੀ ਤੁਸੀਂ ਜਿਵੇਂ ਬਹੁਤ ਪਸੰਦ ਕਰਦੇ ਹੋ ਔਰ ਇਹ ਸੂਟ ਬਣਾਉਣ ਤੇ ਸਾਨੂੰ ਟਾਈਮ ਵੀ ਕਾਫੀ ਲੱਗ ਜਾਂਦਾ। ਸੋ ਅਗਰ ਕਿਸੇ ਨੇ ਵੀ ਇਹ ਲੈਣਾ ਹੈਗਾ ਜੀ, ਇਹ ਆਪਣੇ ਕੋਲੇ ਰੈਡੀ ਹੈ। ਸੋ ਅਨੀਅਨ ਜਿਹਾ ਸ਼ੇਡ ਹੈ ਇਹ, ਬਹੁਤ ਹੀ ਪਿਆਰਾ ਜਿਹਾ ਜਿਹੜਾ ਤੁਹਾਨੂੰ ਦਿਖ ਰਿਹਾ। ਸੋ ਪ੍ਰੋਪਰ ਇਹੀ ਸ਼ੇਡ ਹੈ ਜੀ। ਇਸ ਤਰ੍ਹਾਂ ਸਾਰਾ ਮੁਕੈਸ਼ ਪੀਟਾ ਵਿਦ ਕਲਰਫੁਲ ਗੋਟਾ ਮਸ਼ੀਨ ਐਮਬਰਾਇਡਰੀ ਆ ਔਰ ਮਿਕਸ ਕੰਮ ਹੈਗਾ। ਸੋ ਇਹਦੇ ਨਾਲ ਆ ਜੀ, ਇਹਦੇ ਨਾਲ ਕਰੇਪ ਦੀ ਬਾਟਮ ਹੋਊਗੀ। ਸੋ ਇਹ ਫ੍ਰੀ ਆਫ ਲੈਂਥ ਘੇਰਾ ਹੈਗਾ, ਇਹਦੇ ਨਾਲ ਕਰੇਪ ਦੀ ਬਾਟਮ ਹੋਊਗੀ ਔਰ ਦੁਪੱਟਾ ਹੈਗਾ ਪਿਓਰ ਔਰਗੈਂਜ਼ਾ ਦਾ ਔਰ ਬਹੁਤ ਹੀ ਇਸ ਤਰ੍ਹਾਂ ਸਾਰੇ ਦੇ ਵਿੱਚ ਮੁਕੈਸ਼ ਦਾ ਤੇ ਪੀਟਾ ਵਿਦ ਮਸ਼ੀਨ ਐਮਬਰਾਇਡਰੀ ਦਾ ਕੰਮ ਹੋਇਆ ਹੋਇਆ। ਸੋ ਤੁਸੀਂ ਸਾਰੇ ਇਹਨੂੰ ਲੈ ਸਕਦੇ ਹੋ, ਇਹ ਆਪਣੇ ਕੋਲੇ ਡਨ ਹੈ ਜੀ। ਇਹਦੀ ਜਿਹੜੀ ਬਾਟਮ ਹੋਊਗੀ ਉਹ ਕਰੇਪ ਦੀ ਹੋਊਗੀ। ਸੋ ਇਹ ਵੀ ਆਪਣੇ ਕੋਲੇ ਰੈਡੀ ਪੀਸ ਹੈ। ਸੋ ਨੈਕਸਟ ਹੈਗਾ ਜੀ ਪੀਚ ਕਲਰ, ਇਹ ਵੀ ਇਸੇ ਵਰਕ ਦੀ ਤਰ੍ਹਾਂ ਹੈਗਾ। ਸੋ ਇਸ ਤਰ੍ਹਾਂ ਜੀ ਵੇਲ ਹੈ ਨੀਚੇ ਆਰੀ ਵੇ ਥ੍ਰੈਡ ਦੀ, ਵਿੱਚ ਸਾਰੇ ਦੇ ਮੁਕੈਸ਼ ਹੈ ਔਰ ਫਲਾਰ ਦਿੱਤੇ ਹੋਏ ਆ, ਬਹੁਤ ਹੀ ਪਿਆਰੇ ਫਲਾਰ ਦਿੱਤੇ ਹੋਏ ਆ। ਗਲੇ ਤੇ ਵੀ ਪ੍ਰੋਪਰ ਮੁਕੈਸ਼ ਦਾ ਕੰਮ ਹੈ ਜੀ। ਸੋ ਇਹ ਸੂਟ ਵੀ ਜਿਹੜਾ ਬਹੁਤ ਹੀ ਪਿਆਰਾ ਸੂਟ ਹੈ ਜੀ। ਇਸ ਤਰ੍ਹਾਂ ਬਾਜੂ ਤੇ ਵੀ ਮੁਕੈਸ਼ ਹੈ ਜੀ। ਸੋ ਕਰੇਪ ਦਾ ਇਹ ਹੈਗਾ, ਤੁਸੀਂ ਇਹਨੂੰ ਆਮ ਨਾਰਮਲ ਲੈਂਥ ਦੇ ਵਿੱਚ ਇਹ ਆਈ ਜਾਂਦਾ ਜੀ। ਔਰ ਇਹਦੇ ਜਿਹੜੀ ਬਾਟਮ ਹੈਗੀ ਹੈ ਇਸ ਤਰ੍ਹਾਂ ਜੀ, ਸਲਵਾਰ ਤੇ ਸਟ੍ਰੇਟ ਤੇ ਵਰਕ ਹੋਊਗਾ ਜੀ। ਔਰ ਇਹਦਾ ਜਿਹੜਾ ਦੁਪੱਟਾ ਹੈਗਾ ਪਿਓਰ ਚਨੌਨ ਹੈ ਜੀ, ਬਹੁਤ ਹੀ ਸੋਹਣਾ ਔਰ ਬਹੁਤ ਹੀ ਹੈਵੀ ਮੁਕੈਸ਼ ਵਰਕ ਹੋਇਆ ਹੋਇਆ ਜੀ ਇਹਦੇ ਵਿੱਚ, ਇਹ ਦੇਖ ਸਕਦੇ ਹੋ ਤੁਸੀਂ।
ਫੋਰ ਸਾਈਡ ਮੁਕੈਸ਼ ਹੈ ਜੀ, ਬਹੁਤ ਹੀ ਪਿਆਰਾ ਮਸ਼ੀਨ 'ਚ ਕੱਟ ਵਰਕ ਹੈ, ਬਹੁਤ ਹੀ ਸੋਹਣੇ ਫਲਾਰ ਹੈ। ਸੋ ਜਿਹਨੇ ਵੀ ਇਹ ਲੈਣਾ ਹੈਗਾ, ਬਹੁਤ ਹੀ ਜਲਦੀ ਹੈ, ਤਾਂ ਤੁਸੀਂ ਪਲੀਜ਼ ਐਜ਼ it is ਆ ਜਿਹੜਾ ਪਿਕ ਕਰ ਲਿਆ ਕਰੋ। ਕਾਫੀ ਜਿਹੜੇ ਨੇੜੇ ਫਲਾਰ ਹੈ ਦੁਪੱਟੇ ਦੇ ਵਿੱਚ, ਇਹ ਦੇਖ ਸਕਦੇ ਹੋ, ਬਹੁਤ ਹੀ ਹੈਵੀ ਲੁੱਕ ਹੈ ਜੀ ਇਹਦੀ। ਕਿਉਂਕਿ ਜਦੋਂ ਆਪਾਂ ਦੂਸਰੀ ਚੀਜ਼ ਵੀ ਹੁਣ ਅਸੀਂ ਸਾਨੂੰ ਸੇਮ ਆਰਡਰ ਆਉਣਗੇ ਤਾਂ ਅਸੀਂ ਸੇਮ ਬਣਾਵਾਂਗੇ, ਐਸੀ ਗੱਲ ਨਹੀਂ ਹੁੰਦੀ, ਪਰ ਕਈ ਵਾਰ ਕੀ ਹੁੰਦਾ ਕਿ ਸਟੱਫ ਤੇ ਕਲਰ ਕੰਬੀਨੇਸ਼ਨ 'ਚ ਥੋੜ੍ਹੀ ਬਹੁਤ ਚੇਂਜ ਆ ਜਾਂਦੀ ਹੈ। ਕਈ ਵਾਰ ਲਾਈਟ ਹੋ ਜਾਂਦਾ, ਕਈ ਵਾਰ ਥੋੜ੍ਹੀ ਡਾਰਕ ਟੋਨ ਹੋ ਜਾਂਦੀ ਹੈ। ਇਹ ਤੁਸੀਂ ਵੀ ਜਾਣਦੇ ਹੋਵੋਗੇ ਕਿ ਜਿਹੜੇ ਖੁਦ ਆਪ ਸੂਟ ਬਣਾਉਂਦੇ ਆ, ਕਿਉਂਕਿ ਇਹ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ, ਕਿਉਂਕਿ ਡਾਈ ਹੈ ਜਾਂ ਆਪਾਂ ਖੁਦ ਕੰਮ ਕਰਦੇ ਹਾਂ, ਸੇਮ ਸਿਮੀਲਰ ਜੇ ਆਪਾਂ ਆਖੀਏ ਵੀ ਉਹੀ ਲੁੱਕ ਥੋੜ੍ਹੀ ਬਹੁਤ ਚੇਂਜ ਹੁੰਦੀ ਹੈ ਜੀ। ਸੋ ਓਨਾ ਕੁ ਤੁਸੀਂ ਰੱਖਿਆ ਕਰੋ ਕਿ ਆਪਾਂ ਜਿਹੜਾ ਮੈਨੇਜ ਕਰ ਸਕੀਏ। ਸੋ ਜੀ, ਇਸ ਤਰ੍ਹਾਂ ਫੋਰ ਸਾਈਡ ਇਹਦਾ ਹੈਵੀ ਮੁਕੈਸ਼ ਦਾ ਕੱਟ ਵਰਕ ਵੀ ਹੈ ਮਸ਼ੀਨ ਦਾ ਵਿੱਚ, ਇਹ ਹੈ ਬਹੁਤ ਹੀ ਹੈਵੀ ਦੁਪੱਟਾ ਹੈ। ਸੋ ਤੁਸੀਂ ਇਹ ਸੂਟ ਆ ਜਿਹੜਾ ਆਪਣੇ ਕੋਲੋਂ ਸਾਰੇ ਸੂਟ ਆ ਜਿਹੜੇ ਲੈ ਸਕਦੇ ਹੋ। ਇਹ ਵੀ ਆਪਣੇ ਕੋਲ ਅਵੇਲੇਬਲ ਹੈ ਜੀ, ਔਰ ਇਹ ਵੀ ਬਹੁਤ ਹੀ ਸੋਹਣਾ ਸ਼ੇਡ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ। ਕਰੀਮ ਸੂਟ ਨੂੰ ਤੁਸੀਂ ਆਰਡਰ ਤੇ ਬਣਾ ਸਕਦੇ ਹੋ। ਸੋ ਹੁਣ ਆਪਾਂ ਜਿਹੜੇ ਦੁਬਾਰਾ ਆਰਡਰ ਲੈਣੇ ਸਟਾਰਟ ਕੀਤੇ ਆ ਜੀ, ਕਿਉਂਕਿ ਸੀਜ਼ਨ ਦੇ ਵਿੱਚ ਕਾਫੀ ਆਪਾਂ ਕਾਫੀ ਟਾਈਮ ਤੋਂ ਆਰਡਰ ਨਹੀਂ ਲੈ ਰਹੇ ਸੀ। ਸੋ ਹੁਣ ਜਿਹਨੇ ਵੀ ਆਰਡਰ ਕਰਨਾ, ਆਪਾਂ ਵਿਦਇਨ ਪੰਦਰਾਂ ਜਾਂ ਅਠਾਰਾਂ ਡੇਜ਼ ਦੇ ਵਿੱਚ ਹੈਂਡ ਵਰਕ ਦੇ ਸੂਟਸ ਦਾ ਤੁਹਾਨੂੰ ਆਰਡਰ ਦੇਵਾਂਗੇ। ਸੋ ਜੀ, ਉਮੀਦ ਆ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਏ ਹੋਣਗੇ। ਸੋ ਜਲਦੀ ਤੋਂ ਜਲਦੀ ਪਿਕ ਕਰ ਲਿਓ ਔਰ ਆਪਣਾ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋ ਜੀ। ਸੋ ਇਸੇ ਤਰ੍ਹਾਂ ਜੀ ਆਪਾਂ ਨੰਬਰ ਹੈਗਾ ਜੀ seven five eight nine two three one three seven seven ਤੇ ਤੁਸੀਂ ਮੈਸੇਜ ਭੇਜ ਕੇ ਆਪਣਾ ਸੂਟ ਹੋਲਡ ਕਰਵਾ ਸਕਦੇ ਹੋ। ਪੇਮੈਂਟ ਦਾ ਮੈਥਡ ਵੀ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੋਊਗਾ। ਅਗਰ ਤੁਸੀਂ ਇਹ ਚੱਕਦੇ ਹੋ ਤਾਂ ਵਿਦਇਨ ਵਨ ਜਾਂ ਟੂ ਡੇਜ਼ ਦੇ ਵਿੱਚ ਤੁਹਾਡੇ ਕੋਲ ਹੋਏਗਾ। ਸੋ ਜੀ, ਹੋਪ ਹੈ ਤੁਹਾਨੂੰ ਉਮੀਦ ਉਮੀਦ ਹੈ ਜ਼ਰੂਰ ਪਸੰਦ ਆਏ ਹੋਣਗੇ। ਸੋ ਜੀ, ਇਸੇ ਤਰ੍ਹਾਂ ਅੱਗੇ ਤੁਹਾਡੇ ਨਾਲ ਨਵੇਂ ਨਵੇਂ ਸੂਟ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.